ਸੀ 13 ਸਾਲਾਂ ਦੇ ਵਿੱਚ ਪਹਿਲੀ ਵਾਰੀ ਇਸ ਤਰ੍ਹਾਂ ਦਾ ਅਸੀਂ ਜੋ ਹਾਲਾਤ ਵੇਖੇ ਤੁਸੀਂ ਵੇਖਿਆ ਹੋਣਾ ਕਿ ਕਿਸ ਤਰ੍ਹਾਂ ਇੱਕ અપਮਾਨ ਕੀਤਾ ਗਿਆ ਚੁਣੇ ਹੋਏ ਵਿਅਕਤੀ ਦਾ ਔਰ ਉਹ ਮੰਕੀ ਕਰ ਰਿਹਾ ਸੀ ਉਹ ਮੰਗੇ ਕਰ ਰਿਹਾ ਸੀ ਕਿ ਡਿਪਟੀ ਚੀਫ ਮਿਨਿਸਟਰ ਕਿਸੇ ਦਲਿਤ ਵਿਅਕਤੀ ਨੂੰ ਬਣਾਓ ਔਰ ਇਹ ਕਹਿ ਦੇਣਾ ਉਹਨੂੰ ਜਿਸ ਤਰ੍ਹਾਂ ਦੇ ਸ਼ਬਦਾਂ ਦਾ ਇਸਤੇਮਾਲ ਕੀਤਾ ਗਿਆ ਜਿਸ ਤਰ੍ਹਾਂ ਦੇ ਸ਼ਬਦਾਂ ਦਾ ਇਸਤੇਮਾਲ ਕੀਤਾ ਗਿਆ ਇਸ ਤੋਂ ਵੱਡਾ ਹੰਕਾਰ ਨਹੀਂ ਕੋਈ ਹੋ ਸਕਦਾ ਸੋ ਪਹਿਲਾਂ ਹੀ ਬਾਜਵਾ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਅੱਜ ਕੁਐਸਚਨ ਆਰ ਹੋਣਾ ਸੀ ਪਹਿਲਾਂ ਕੁਐਸਚਨ ਆਰ ਸਾਡਾ ਮੂਲ ਅਧਿਕਾਰ ਹੈ ਔਰ ਹਮੇਸ਼ਾ ਪਹਿਲਾਂ ਸਵਾਲ ਜਵਾਬ ਹੁੰਦੇ ਆ ਔਰ ਫਿਰ ਸਵਾਲ ਜਵਾਬ ਤੋਂ ਬਾਅਦ ਜ਼ੀਰੋ ਆਰ ਹੁੰਦਾ ਔਰ ਉਸ ਤੋਂ ਪਹਿਲਾਂ ਹੀ ਇਹ ਤਾਲੇ ਵਾਲੀ ਹਰਕਤ ਤੇ ਸਾਰਾ ਡਰਾਮਾ ਜਿਹੜਾ ਰਚਿਆ ਗਿਆ ਤਾਂ ਜੋ اپوزیشن ਆਪੀ ਗੱਲ ਨਾ ਕਰ سکے ਆ ਸਾਰੀਆਂ ਤਿਆਰੀਆਂ ਸਾਰੇ ਵਿਅਕਤੀਆਂ ਨੇ ਅੱਜ ਤਿਆਰੀਆਂ ਕਰਕੇ ਲੈ ਕੇ ਗਏ ਸੀ ਆਪ ਦੀ ਗੱਲ ਕਰਨਾ ਸੀ گورنر ਅਡਰੈਸ ਤੇ ਲੇਕਿਨ ਇਸ ਤਰ੍ਹਾਂ ਡਿਪਟੀ ચીਫ ਮਿਨਿਸਟਰ ਬਣਾਵਾਂਗੇ ਤੇ ਦੱਸੋ ਕਦੋਂ ਕਿਰਪਾ ਕਰੋਗੇ ਜਦੋਂ 5-7 ਵਾਰ ਇਹਨਾਂ ਨਾਹਰਾ ਲਾਇਆ ਭਗਵੰਤ ਮਾਨ ਜੀ ਨੇ ਆਪਣੇ ਨਾਲ ਦੇ ਕੁਲੀਗ ਨੂੰ ਗੱਲ ਕਹੀ ਤੇ ਸਾਡੇ ਵੀ ਇੱਕ ਸਾਥੀ ਨੂੰ ਖਲੋਤਿਆਂ ਨੂੰ ਆਵਾਜ਼ ਮਾਰ ਕੇ ਕਹੀ ਕਿ ਮੈਨੂੰ ਲੱਗਦਾ ਇਹਨੂੰ ਦੌਰਾ ਪੈ ਰਿਹਾ ਇਹਨੂੰ ਛੇਤਰ ਸੰਗਾਓ ਤੋਂ ਜੁੱਤੀ ਸੰਗਾਓ ਕਹਿੰਦਾ ਮਤਲਬ ਇਹ ਸੀ ਕਿ ਜੁੱਤੀ ਸੰਗਾਓ ਇੱਕ ਅਦਾਲਤ ਪ੍ਰਭਾ ਵਾਸਤੇ ਇੱਕ ਮੈਂਬਰ ਆਫ ਦੀ ਹਿਸਟੀਮਡ ਹਾਊਸ ਵਾਸਤੇ ਇਸ ਕਿਸਮ ਦੀ ਗੱਲ ਕਹਿਣੀ ਮੈਂ ਸਾਹਮਣੇ ਬਹੁਤ ਅਫਸੋਸ ਨਾਲ ਅਸੀਂ ਅੱਜ ਮੰਗ ਕਰਨੇ ਕਿ ਭਗਵੰਤ ਮਾਨ ਤੁ ਉਤੇ ਗੁਰੂਆਂ ਪੀਰਾਂ ਪਗੰਬਰਾਂ ਦੀ ਜਿਹੜੇ ਦਸੇ ਪਾਸ਼ਾ ਦਾ ਜਿਹੜਾ ਫਲਸਫਾ ਹੈ ਸਾਡਾ ਮਾਨਸ ਕੀ ਜਾਤ ਸਭ ਇੱਕ ਹੀ ਪਛਾਨਦੀ ਤੋ ਇੱਕੋ ਵਾਰ ਦੇ ਵਿੱਚ ਐਨਾ ਤੇਰੇ ਦਿਮਾਗ ਦੇ ਵਿੱਚ ਨਸ਼ਾ ਚੜ ਗਿਆ ਚੀਮਨਸਤੀ ਦਾ ਕਿ ਤੈਨੂੰ ਰੱਬ ਹੀ ਭੁੱਲ ਗਿਆ ਹਰਿਆਣਾ ਦੇ ਬਾਰਡਰਾਂ ਤੇ ਹੋ ਰਿਹਾ ਹੈ ਇੱਕ ਦਾ ਕਤਲ ਹੋ ਚੁੱਕਿਆ 6-7 ਹੋਰ ਸ਼ਹੀਦ ਹੋਏ ਨੇ 300 ਤੋਂ ਵੱਧ ਗੋਲੀਆਂ ਦੇ ਫੱਟੜ ਹੋਏ ਨੇ ਪੰਜਾਬ ਜੰਡਰ ਸੀਜ਼ ਤੇ ਸਾਡਾ ਮੁੱਖ ਮੰਤਰੀ ਗੋਡੇ ਟੇਕ ਕੇ ਚੀਫ ਮਿਨਿਸਟਰ ਦਾ ਬਚੋਲਾ ਬਣਿਆ ਬੈਠਾ ਮੈਨੂੰ ਬਹੁਤ ਅਫਸੋਸ ਨਾਲ ਇਹ ਗੱਲ ਕਹਿਣਾ ਪੈਂਦਾ ਸਾਨੂੰ ਬਹੁਤ ਅਫਸੋਸ ਹੈ ਅਸੀਂ ਪੰਜਾਬ ਦੇ ਹਰ ਵਰਗ ਵਿਸ਼ੇਸ਼ ਤੌਰ ਸਾਡੇ ਦਲ ਦਲਿਤ ਵਰਗ ਸਾਡੀਆਂ ਪਛੜੀਆਂ ਸ਼੍ਰੇਣੀਆਂ ਸਾਡੀਆਂ ਮਾਤਾਵਾਂ ਤੇ ਪਹਿਣਾ ਸਾਡੇ ਨੌਜਵਾਨ ਬੱਚੇ ਸਾਡੀ ਕਿਸਾਨੀ ਸਾਡੇ ਖੇਤ ਮਜ਼ਦੂਰ ਸਾਡੇ ਵਪਾਰੀ ਜਿਹੜੇ ਸਾਡੇ ਦੁਕਾਨਦਾਰ ਜਿਹੜੇ ਇਹਨਾਂ ਦੇ ਸਾਰੇ ਮੁੱਦੇ ਚਾਰ ਸਪੀਕਰ ਲਿਸਟਡ ਸੀ ਜਿਹਦੇ ਵਿੱਚ ਸਾਰੋਂ ਪਹਿਲੇ ਮੇਰੀ ਵਾਰੀ ਸੀ ਐਜ਼ ਲੀਡਰ ਆਫ ਦੀ اپੋਜੀਸ਼ਨ ਫਿਰ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਦੀ ਫਿਰ ਸਾ ਸੁਖਜਿੰਦਰ ਸਿੰਘ ਰੰਦਾਵਾ ਜੀ ਦੀ ਫਿਰ ਸੁਖਵਿੰਦਰ ਸਿੰਘ ਕੋਟਲੀ ਸਾਹਿਬ ਦੀ ਤੇ ਸਾਰਿਆਂ ਨੂੰ ਬੜਾ ਸਾਨੂੰ ਅਫਸੋਸ ਕੀ ਇੱਕ ਸੋਚੀ ਸਮਝੀ ਸਾਜ਼ਿਸ਼ ਦੀਨ ਮੁੱਖ ਮੰਤਰੀ ਸਵੇਰੇ ਇੱਕ ਲਫਾਫਾ ਲੈ ਕੇ ਆਂਦਾ ਲਫਾਫਾ ਉਸੇ ਟਾਈਮ ਬੰਦ ਲਫਾਫਾ ਇੱਕ ਮੈਸੇਂਜਰ ਨੂੰ ਵਿਧਾਨ ਸਭਾ ਦੇ ਸਟਾਫ ਦੇ ਮੈਂਬਰ ਨੂੰ ਕਹਿੰਦਾ ਕਿ ਸਪੀਕਰ ਸਾਹਿਬ ਦੇ ਕੋਲ ਮਾਰਸ਼ਲ ਨੂੰ ਕਹਿੰਦਾ ਪੇਸ਼ ਕਰੋ ਫਿਰ ਕਿਹਾ ਜਾਂਦਾ ਲਫਾਫਾ ਖੋਲੋ ਜੀ ਮੈਂ ਇੱਕ ਐਹੋਜੀ ਚੀਜ਼ ਲੈ ਕੇ ਆਦੀ ਏ ਜਿਹੜੀ 75 ਸਾਲਾਂ ਵਿੱਚ ਹਿੰਦੁਸਤਾਨ ਦੀ ਕਿਸੇ ਵਿਧਾਨ ਸਭਾ ਕਿਸੇ ਮੁੱਖ ਮੰਤਰੀ ਨੇ ਐਹੋਜੀ ਟੋਕਨ ਆਪਣੇ ਸੂਬੇ ਨੂੰ ਪਿਆਰ ਦਾ ਨਹੀਂ ਪੇਸ਼ ਕੀਤਾ ਹੋਣਾ ਇਹ ਸੋਚਿਆ ਕਿ ਕੋਈ ਕੋ ਵੱਡੀ ਅੱਜ ਅਨਾਉਂਸਮੈਂਟੇ ਸ਼ਾਇਦ ਬਜਟ ਤੋਂ ਪਹਿਲੇ ਕਰਨ ਲੱਗੇ ਨੇ ਹੋ ਸਕਦਾ ਸਾਡੀਆਂ ਨੌਜਵਾਨ ਬੱਚੀਆਂ ਪੈਣਾ ਜਿਨ੍ਹਾਂ ਨੂੰ ਹਜ਼ਾਰ ਰੁਪਈਆ ਮਹੀਨਾ ਕਿਹਾ ਸੀ ਜਾਂ 올ਡ ਪੈਨਸ਼ਨ ਸਕੀਮ ਸਾਡੇ ਵਪਾਰ ਜਿਹੜੇ ਸਾਡੇ ਸਰਕਾਰੀ ਮੁਲਾਜ਼ਮੇ ਸ਼ਾਇਦ ਉਹਨਾਂ ਦੀ ਕੋਈ ਨਾ ਕੋਈ ਐਲਾਨ ਕਰਨ ਵਾਸਤੇ ਆਣਗੇ ਤੇ ਅਸੀਂ ਵੇਖਿਆ ਕੀ ਕਿ ਜਦੋਂ ਲਫਾਫਾ ਕੋਲਿਆ ਸਪੀਕਰ ਸਾਹਿਬ ਸਦਮਾ ਸਾਹਿਬ ਨੇ ਇੱਕ ਜੰਦਰਾ ਕੱਢ ਲਿਆ ਤੇ ਦੋ ਚਾਬੀਆਂ ਕੱਢ ਲਈ ਐਡਾ ਕੋਝਾ ਮਜ਼ਾਕ ਅਸੀਂ ਪੁੱਛਿਆ ਸਪੀਕਰ ਸਾਹਿਬ ਨੂੰ सीएम साहब उठ के कहन लगे के गल असर जी विपक्षी नु गल सुन दी आदत नहीं ਤੁਸੀਂ ਕਿਰਪਾ ਕਰਕੇ ਵਿਧਾਨ ਸਭਾ ਦਾ ਸਟਾਫ ਨੂੰ ਕਹੋ ਕਿ ਦੋਨੋਂ ਦਰਵਾਜ਼ਿਆਂ ਨੂੰ ਤਾਲਾ ਲਾ ਦੋ ਤੇ ਉਹਨਾਂ ਚਿਰ ਨਹੀਂ ਉਠਣਾ ਜਨਾਚਰ ਮੇਰੀ ਸਾਰੀ ਗੱਲ ਨਹੀਂ ਸੁਣਨੀ ਤੁਸੀਂ ਵੇਖੋ ਅਸੀਂ ਕੋ ਬੰਦੂ ਮਜ਼ਦੂਰਾਂ ਇੰਨਾ ਵੱਡਾ ਕਾਨ ਪਾਰਲੀਮੈਂਟਰੀ ਪ੍ਰੈਕਟਿਸਸ ਦਾ ਪਾਰਲੀਮੈਂਟਰੀ ਸਿਸਟਮ ਦਾ ਤੇ ਇੰਨਾ ਮੈਂ ਸਮਝਣਾ ਬਿਲਕੁਲ ਹੀ ਕਮਜ਼ੋਰ ਸਪੀਕਰ ਜਿਹੜਾ ਅਜੇ ਤੱਕ ਅਸੀਂ ਇਤਿਹਾਸ 'ਚ ਨਹੀਂ ਵੇਖਿਆ ਅਗਲਾ ਤੁਸੀਂ ਵੇਖੋ ਜਿਹੜਾ ਇਹਨਾਂ ਨੇ ਬਦਲਿਆ ਬਕਾਇਦਾ ਤੌਰ 'ਤੇ ਨਾ ਕਿਸੇ ਦੀ ਇਜਾਜ਼ਤ ਲਈ ਉਸੇ ਟਾਈਮ ਅਨਾਉਂਸਮੈਂਟ ਕੀਤੀ ਕਿ ਜਿਹੜਾ ਪਹਿਲੇ ਕੁਐਸਚਨ ਆਨਸਰ ਹੈ ਆਵਰ ਹੈ ਉਹਨੂੰ ਅਸੀਂ ਬਾਅਦ ਦੇ ਵਿੱਚ ਕਰਾਵਾਂਗੇ ਜ਼ੀਰੋ ਆਰ ਪੋਸਟਪੋਨ ਕਰ ਦਿੱਤਾ ਕੁਐਸਚਨ ਆਰ ਪੋਸਟਪੋਨ ਕਰ ਦਿੱਤਾ ਤੇ ਮੁੱਖ ਮੰਤਰੀ ਜਿਹੜੀਆਂ ਕਨਵੈਨਸ਼ਨਸ ਨੇ ਹਰ ਅਸੈਂਬਲੀ ਦੀਆਂ ਹਰ ਪਾਰਲੀਮੈਂਟ ਦੀਆਂ ਜਿਹੜਾ ਲੀਡਰ ਆਫ ਦਾ ਹਾਊਸ ਹੁੰਦਾ ਉਹ ਕਿਸੇ ਬਹਿਸ ਦੇ ਵਿੱਚ ਵੀ ਸਾਰਿਆਂ ਨੂੰ ਖੀਰਲਾ ਸਪੀਕਰ ਐਂਡ ਚੀਫ ਮਿਨਿਸਟਰ ਨੇ ਉੱਠ ਕੇ ਬਿਣਾ ਸਾਡੀ ਸਹਿਮਤੀ ਲਈ ਬਾਕੀ ਪੋਲੀਟੀਕਲ ਜਮਾਤਾਂ ਦੀ ਸਪੀਕਰ ਸਾਹਿਬ ਨੇ ਚੀਫ ਮਿਨਿਸਟਰ ਨੂੰ ਕਿਹਾ ਤੁਸੀਂ ਆਪਣਾ ਭਾਸ਼ਣ ਸ਼ੁਰੂ ਕਰੋ ਉਥੇ ਤੁਸੀਂ ਬੇਹੂਦਾ ਇਸਤੇਮਾਲ ਕੀਤੇ ਗਏ ਸ਼ਬਦ ਸਾਰਿਆਂ ਵਾਸਤੇ ਤੁਸੀਂ ਵੇਖਿਆ ਕਨਵੈਨਸ਼ਨਸ ਤੋੜੀਆਂ ਵਿਊਦਾ ਇਸਤੇਮਾਲ ਕੀਤੇ ਗਏ ਜਦ ਸਾਨੂੰ ਸਾਰਿਆਂ ਨੂੰ ਵੱਡਾ ਕਸ਼ਟ ਤੇ ਤਕਲੀਫ ਇਸ ਗੱਲ ਦੀ ਹਰ ਅਸੈਂਬਲੀ ਦੇ ਵਿੱਚ ਤੁਸੀਂ ਵੇਖਿਆ ਜਦੋਂ ਇਹ ਵੀ ਕਾਂਗਰਸ ਦੀ ਸਰਕਾਰ ਸੀ ਤੇ ਆਮ ਆਦਮੀ ਪਾਰਟੀ ਆਪੋਜੀਸ਼ਨ ਵਿੱਚ ਸੀ ਇਹ ਵੀ ਆਪਣੀ ਪ੍ਰਦਰਸ਼ਨ ਕਰਦੀ ਸੀ ਇਹ ਬਕਾਇਦਾ ਤੌਰ ਸਾਡੇ ਹੱਕ ਉਪਰ ਪਰ ਸਾਰਿਆਂ ਨੂੰ ਅਫਸੋਸ ਨਾਲ ਗੱਲ ਜਿਹੜਾ ਹੁਣ ਸਾਨੂੰ ਵਾਕਆਊਟ ਕਰਕੇ ਆਣਾ ਪਏ ਕਿ ਨਾ ਇੱਕ ਮੇਰੇ ਸਤਿਕਾਰਯੋਗ ਕਲੀਗੋ ਮੇਰੇ ਐਸਟੀਮਡ ਕਲੀਗੋ ਲੜਾਈ ਲੜ ਰਹੇ ਸੀ ਸਸ ਸੁਖਵਿੰਦਰ ਸਿੰਘ ਕੋਟਲੀ ਸਾਹਿਬ ਆਦਮਪੁਰ ਦੇ ਸਾਡੇ ਐਮਐਲਏ ਮੇਰੇ ਸਜੇ ਹੱਥ ਖੜੇ ਨੇ ਉਹਨਾਂ ਨੇ ਜਦੋਂ ਇਹਨਾਂ ਤੇ ਇੱਕ ਐਮਐਲਏ ਨਿਆਲ ਸਿੰਘ ਵਾਲੇ ਹਲਕੇ ਤੋਂ ਬਲਾਸਪੁਰ ਸਾਹਿਬ ਗੱਲ ਕਰ ਰਹੇ ਸੀ ਗਵਰਨਰ ਦੇ ਡੈਸਕ ਤੇ ਉਦੋਂ ਇਹਨਾਂ ਨੇ ਮੰਗ ਕੀਤੀ ਭਗਵੰਤ ਮਾਨ ਜੀ ਤੁਸੀਂ ਤੁਹਾਡੀ ਪਾਰਟੀ ਨੇ ਤੇ ਤੁਸੀਂ ਵਾਅਦਾ ਕੀਤਾ ਸੀ ਕਿ ਅਸੀਂ ਦਲਿਤ ਵਰਗ ਦਾ ਡਿਪਟੀ ਚੀਫ ਮਿਨਿਸਟਰ ਬਣਾਵਾਂਗੇ ਤੇ ਦੱਸੋ ਕਦੋਂ ਕਿਰਪਾ ਕਰੋਗੇ ਜਦੋਂ ਪੰਜ ਸੱਤ ਵਾਰ ਇਹਨਾਂ ਨਹਰਾ ਲਾਇਆ ਭਗਵੰਤ ਮਾਨ ਜੀ ਨੇ ਆਪਣੇ ਨਾਲ ਦੇ ਕਲੀਗ ਨੂੰ ਗੱਲ ਕਹੀ ਤੇ ਸਾਡੇ ਵੀ ਇੱਕ ਸਾਥੀ ਨੂੰ ਖਲੋਤਿਆਂ ਨੂੰ ਆਵਾਜ਼ ਮਾਰ ਕੇ ਕਹੀ ਕਿ ਮੈਨੂੰ ਲੱਗਦਾ ਇਹਨੂੰ ਦੌਰਾ ਪੈ ਰਿਹਾ ਇਹਨੂੰ ਛੇਤਰ ਸੰਗਾਓ ਤੋਂ ਜੁਤੀ ਸੰਗਾਓ ਕਹਿੰਦਾ ਮਤਲਬ ਇਹ ਸੀ ਕਿ ਜੁਤੀ ਸੰਗਾਓ ਇੱਕ ਅਦਾਲਤ ਪ੍ਰਭਾਅ ਵਾਸਤੇ ਇੱਕ ਮੈਂਬਰ ਆਫ ਦੀ ਹਿਸਟਿਮਡ ਹਾਊਸ ਵਾਸਤੇ ਇਸ ਕਿਸਮ ਦੀ ਗੱਲ ਕਹਿਣੀ ਮੈਂ ਸਾਹਮਣੇ ਬਹੁਤ ਅਫਸੋਸ ਨਾਲ ਅਸੀਂ ਅੱਜ ਮੰਨ ਕਰਨੇ ਕਿ ਭਗਵੰਤ ਮਾਨਤੂ ਤੇ ਗੁਰੂਆਂ ਪੀਰਾਂ ਪਗੰਬਰਾਂ ਦੀ ਜਿਹੜੇ ਦਸੇ ਪਾਸ਼ਾ ਦਾ ਜਿਹੜਾ ਫਲਸਫਾ ਹੈ ਸਾਡਾ ਮਾਨਸਕੀ ਜਾਤ ਸਭ ਇੱਕ ਹੀ ਪਛਾਣਦੇ ਤੋ ਇੱਕੋ ਵਾਰ ਦੇ ਵਿੱਚ ਐਨਾ ਤੇਰੇ ਦਿਮਾਗ ਦੇ ਵਿੱਚ ਨਸ਼ਾ ਚੜ ਗਿਆ ਚੀਮਨਸਤੀ ਦਾ ਕਿ ਤੈਨੂੰ ਰੱਬ ਹੀ ਭੁੱਲ ਗਿਆ ਤੂੰ ਪੰਜਾਬ ਦੀ ਸੰਸਕ੍ਰਿਤੀ ਪੰਜਾਬ ਦੀਆਂ ਕਦਰਾਂ ਕੀਮਤਾਂ ਭੁੱਲ ਗਿਆ ਇੱਕ ਆਪਣੇ ਸਟੀਮਡ ਕੁਲੀਗ ਨੂੰ ਜਿਹਨਾਂ ਬੜੀ ਨਰਮਾਈ ਦੇ ਵਿੱਚ ਤੈਨੂੰ ਬੇਨਤੀ ਕੀਤੀ ਕਿ ਚੀਫ ਮਿਨਿਸਟਰ ਸਾਹਿਬ ਤੁਸੀਂ ਡੈਪਟੀ ਸੀਐਮ ਇੱਕ ਦਲਤ ਲੈਣਾ ਸੀ ਕਦੋਂ ਲਾਓਗੇ ਤੇ ਤੁਸੀਂ ਇਹੋ ਜਿਹੀ ਸ਼ਬਦਾਬਲੀ ਇੱਕ ਦਲਤ ਭਰਾ ਵਸ ਅਸੀਂ ਹਾਊਸ ਦਾ ਬਾਈਕਾਟ ਕਰਕੇ ਆਏ ਅਸੀਂ ਇੱਥੇ ਮੰਗ ਕਰਨੇ ਆ ਕਿ ਭਗਵੰਤ ਮਾਨ ਕੋ ਅੱਜ ਅਸਤੀਫਾ ਲਿਆ ਦੇ ਨਾ ਤੇ ਪੰਜਾਬ ਦੀ ਟੈਰੀਟਰੀ ਸੇਫਗਾਰਡ ਕਰ ਸਕੇ ਹਰਿਆਣੇ ਤੋਂ ਨਾ ਪੰਜਾਬ ਦੀ ਕਿਸਾਨੀ ਸੇਫਗਾਰਡ ਕਰ ਸਕਿਆ ਨਾ ਸਾਡੀ ਜਵਾਨੀ ਸੇਫਗਾਰਡ ਕਰ ਸਕਿਆ ਗੋਡੇ ਟੇਕ ਗਿਆ ਬਕਾਇਦਾ ਤੌਰ ਜਿਹੜਾ ਪਹਿਲੇ ਦਿਨੋਂ ਸਾਡਾ ਕਹਿਣਾ ਸੀ ਕਿ ਜਿੱਦਣ ਮਹਾਰਾਸ਼ਟਰ ਦਾ ਜਹਾਜ਼ ਆਇਆ ਸਾਰਿਆਂ ਨੂੰ ਪਹਿਲਾ ਇੱਕ ਨਾਛਦੇ ਬਣੇਗਾ ਇਹ ਉਸ ਪਾਸੇ ਕੱਲ ਚੱਲ ਰਿਹਾ ਅੱਜ ਉਥੇ ਬੈਸੋ ਬੈਸੀ ਇਹ ਵੀ ਗੱਲ ਹੋਈ ਉਹਨੇ ਕਿਹਾ ਕਿ ਜਿੱਥੇ ਵੀ ਤੁਸੀਂ ਇਲੈਕਸ਼ਨ ਲੜਨੀ ਹੈ ਮੈਂ ਤੁਹਾਡੇ ਬਰਾਬਰ ਚੱਲਾਂਗਾ ਉਹਨੇ ਓਪਨਲੀ ਚੈਲੰਜ ਕੀਤਾ ਮਾਦਾ ਚੈਲੰਜ ਕਬੂਲ ਕਰ ਐਜ਼ ਲੀਡਰ ਆਫ ਦੀ ਸੀਐਲਪੀ ਜਿੱਥੇ ਵੀ ਭਗਵੰਤ ਮਾਨ ਪਾਰਲੀਮੈਂਟ ਦੀ ਇਲੈਕਸ਼ਨ ਲੜੇਗਾ ਜੇ ਉਹ ਲੜੇਗਾ ਤੇ ਮੈਂ ਉਹਦੇ ਖਿਲਾਫ ਲੜਾਂਗਾ ਮੇਰੀ ਇਹ ਪੇਸ਼ਕਾਸ਼ ਹੈ ਪੰਜਾਬ ਦੇ ਲੋਕਾਂ ਦਾ ਵਾਅਦਾ ਜਿੱਥੇ ਵੀ ਭਗਵੰਤ ਜੇ ਪਾਰਲੀਮੈਂਟ ਲੜੇ ਕਿਉਂਕਿ ਉਹਨੇ ਅੱਦਰ ਵਚਨ ਦਿੱਤਾ ਸੀ ਕਿ ਮੈਂ ਪਾਰਲੀਮੈਂਟ ਲੜਾਂਗਾ ਤੇ ਮੈਨੂੰ ਇਹ ਗੱਲ ਕਹੀ ਸੀ ਕਿ ਜੇ ਧਮ ਹੈ ਤੇ ਮੇਰੇ ਸਾਹਮਣੇ ਲੜ ਕੇ ਖਾਓ ਤੇ ਮੈਂ ਕਿਹਾ ਸੀ ਜੇ ਪਿਓ ਦਾ ਪੁੱਤਰ ਨੇ ਭਗਵੰਤ ਜੇ ਪਿਓ ਦਾ ਪੁੱਤਰ ਨੇ ਹੁਣ ਜਿੱਥੇ ਮਰਜ਼ੀ ਪੰਜਾਬ 'ਚ ਲੜ ਲੈ ਤੇਰਾ ਸੀਟ ਅਸੀਂ ਤੇਰਾ ਸਾਡੀ ਪਾਰਟੀ ਇੰਡੀਆ ਨੈਸ਼ਨਲ ਕਾਂਗਰਸ ਤੇ ਪ੍ਰਤਾਪ ਸਿੰਘ ਬਾਜਾ ਤੇਰਾ ਮੁਕਾਬਲਾ ਕਰੇਗਾ ਫੈਸਲਾ ਲੋਕਾਂ ਦੇ ਹੱਥੇ ਛੱਡਾ ਇਹ ਬਿਲਕੁਲ ਇਸ ਟਾਈਮ ਕਪੜਿਆਂ ਤੋਂ ਬਾਹਰ ਹੋ ਚੁੱਕਿਆ ਦਿਮਾਗ ਦੇ ਉੱਤੇ ਤਾਕਤ ਦੀ ਇੰਨੀ ਪੂਰੀ ਤਰ੍ਹਾਂ ਛਾ ਚੁੱਕੀ ਹੈ ਇਹਨੂੰ ਜਿਹੜੇ ਕਾਇਦੇ ਕਾਨੂੰਨ ਨੇ ਜਿਹੜੀ ਇੱਕ ਪਰੰਪਰਾ ਹੈ ਸੀਐਮ ਦੀ ਆਫਿਸ ਦੀ ਉਹ ਸਾਰੀਆਂ ਭੁੱਲ ਚੁੱਕਿਆ ਸਾਰੀ ਪ੍ਰੈਸ ਪ੍ਰੈਸ ਗੈਲਰੀ ਚ ਬੈਠੀ ਵੇਖ ਰਹੀ ਸੀ ਹਰ ਜਗ੍ਹਾ ਦੇ ਉੱਤੇ ਉਹ ਟੌਂਟ ਕਰ ਰਿਹਾ ਸੀ ਮਾੜੇ ਸ਼ਬਦਾਬਲੀ ਵਰਤ ਰਿਆ ਸੀ ਗਾਲੀ ਗਲੋਛ ਤੱਕ ਉਤਰਿਆ ਸੀ ਮੇਰੇ ਸਾਥੀ ਇਸ ਗੱਲ ਦੇ ਗਵਾਹ ਹੋਣਗੇ ਦੋ ਤਿੰਨ ਵਾਰ ਮੂੰਹ ਦੇ ਵਿੱਚ ਉਹਨੇ ਗਾਲੀ ਕੱਢਣ ਦੀ ਕੋਸ਼ਿਸ਼ ਕੀਤੀ ਤੋਂ ਅਸੀਂ ਸਾਰੇ ਸੋਚ ਵਿਚਾਰ ਵੀ ਕਰ ਰਹੇ ਹਾਂ ਹੋ ਸਕਦਾ ਸਾਨੂੰ ਕਿਸੇ ਕਨਸਟੀਟਿਊਸ਼ਨ ਕਮਿਸ਼ਨ ਕੋ ਵੀ ਜਾਣਾ ਪਏ ਮੁੱਖ ਮੰਤਰੀ ਦੇ ਕੋਲ ਇਸ ਗੱਲ ਦੇ ਖਿਲਾਫ ਕਿ ਸਾਡੇ ਨਰੇ ਸਾਡੇ ਕੁਲੀਗ ਤੇ ਇੱਕ ਬਹੁਤ ਹੀ ਇਨਫਲੂਐਂਸ਼ੀਅਲ ਜਿਹੜਾ ਸੈਕਸ਼ਨ ਹੈ ਪੰਜਾਬ ਦਾ ਉਹਨਾਂ ਦੇ ਖਿਲਾਫ ਇਹ ਮਾੜੀ ਸ਼ਬਦਾਵਲੀ ਵਰਤੀ ਹੈ ਮੈਸਜ ਨਾ ਸਮੁੱਚੇ ਪੰਜਾਬੀ ਜਗਤ ਦੇ ਖਿਲਾਫ ਇਹਨੇ અપਮਾਨ ਕੀਤਾ ਰੱਬ ਨੂੰ ਭੁੱਲਿਆ ਰੱਬ ਨੇ ਹੀ ਰਸਤਾ ਲੱਭਣਾ ਇਸ ਨੂੰ ਬੰਦਾ ਬੰਦਾ ਬਣਾਉਂਦਾ ਤੇ ਇੱਕ ਵਾਰ ਫੇਰ ਉਹਨੂੰ ਚੀਬ ਇੰਸਟਰੀ ਦੀ ਜਿਹੜੀ ਇਹਨੂੰ ਇੰਨੀ ਕ ਇਹਦੇ ਦਿਮਾਗ 'ਚ ਗੱਲ ਆ ਚੁੱਕੀ ਹੈ ਇੱਕ ਵਾਰ ਮੈਨੂੰ ਯਾਦ ਹੈ ਇੱਕ ਹੋਰ ਵੀ ਰਾਸੀ ਪਾਰਟੀ ਦਾ ਮੁਖੀ ਹੁੰਦਾ ਸੀ ਜਿਹੜਾ ਕਹਿੰਦਾ ਸੀ 25 ਸਾਲ ਨਹੀਂ ਅਸੀਂ ਜਾਂ ਤਹੋਂ ਤੁਸੀਂ ਵੇਖੋ ਹਾਲ ਉਹਨਾਂ ਦਾ ਕੀ ਬਣ ਰਿਹਾ ਹੈ ਤਾਂ ਭਗਵੰਤ ਮਾਨ ਜੀ ਇੱਕ ਚੰਗੀ ਗੱਲ ਸੁਣ ਲਓ ਪੰਜਾਬ ਦੇ ਲੋਕ ਜਿਹਦੇ ਸਿਰ ਤੇ ਤਾਜ ਰੱਖਦੇ ਨੇ ਉਹਨਾਂ ਨੂੰ ਤਾਜ ਲਾਣਾ ਵੀ ਆਂਦਾ ਤੇ ਤਖਤ ਤੇ ਚੜਾਣਾ ਵੀ ਆਂਦਾ ਤਾਂ ਮੈਂ ਇੰਨਾ ਹੀ ਕਹਿੰਦਾ ਹੋਇਆ ਕੋਟਲੀ ਸਾਹਿਬ ਨੂੰ ਬੇਨਤੀ ਕਰੂੰਗਾ ਜੋ ਤੁਹਾਡੇ ਨਾਲ ਵਾਪਰੀ ਹੈ ਕਿਰਪਾ ਕਰਕੇ ਪ੍ਰਸਿੱਧ ਦੇ ਸਾਹਮਣੇ ਰੱਖੋ ਉਸ ਤੋਂ ਬਾਅਦ ਜਿਹੜੇ ਮੇਰੇ ਕੋਈ ਸਾਥੀ ਹੋਰ ਆਪਣੀ ਗੱਲ ਕਰਨਾ ਚਾਹਣਗੇ ਕਰ ਸਕਣਗੇ ਉਹ ਕੋਟਲੀ ਸਾਹਿਬ ਸਤਿਕਾਰਯੋਗ ਸਾਰੇ ਮੀਡੀਆ ਦੇ ਭਰਾ ਭੈਣਾ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਕਰਦਾ ਹਾਂ ਅੱਜ ਮੈਨੂੰ ਬਹੁਤ ਅਫਸੋਸ ਦੇ ਨਾਲ ਜਿਹੜਾ ਉਹ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲ ਰਿਹਾ ਬਹੁਤ ਭਰੇ ਮਨ ਦੇ ਨਾਲ ਕਿ ਮੈਂ ਹਮੇਸ਼ਾ ਜ਼ਿੰਦਗੀ ਦੇ ਅੰਦਰ 40 ਸਾਲ ਗਰੀਬਾਂ ਲੋਕਾਂ ਦੇ ਲਈ ਲੜਦਾ ਰਿਹਾ ਗਰੀਬਾਂ ਦੀ ਆਵਾਜ਼ ਬਣ ਕੇ ਉਹਨਾਂ ਦੇ ਹੱਕਾਂ ਦੇ ਲਈ ਪੰਜਾਬ ਦੇ ਗਲੀਆਂ ਬਾਜ਼ਾਰਾਂ ਦੇ ਅੰਦਰ ਕਿ ਦਲਤਾਂ ਦਾ ਗਰੀਬਾਂ ਦਾ ਪਛੜਿਆਂ ਦਾ ਸਨਮਾਨ ਹੋਵੇ ਉਹਨਾਂ ਲਈ ਲੜਦਾ ਲੜਦਾ 40 ਸਾਲ ਬਾਅਦ ਭਾਵੇਂ ਮੈਂ ਪੰਜਾਬ ਦੀ ਵਿਧਾਨ ਸਭਾ ਦੀਆਂ ਗੈਲਰੀਆਂ ਦੇ ਅੰਦਰ ਬੈਠ ਕੇ ਭਾਸ਼ਣ ਸੁਣਿਆ ਕਰਦਾ ਸੀ ਔਰ ਕਦੇ ਸੋਚਦਾ ਹੁੰਦਾ ਸੀ ਕਿ ਮੈਂ ਵੀ ਇੱਥੇ ਆ ਕੇ ਆਪਣੇ ਸਮਾਜ ਦੀ ਲੋਕਾਂ ਦੀ ਕੌਮ ਦੀ ਆਵਾਜ਼ ਬੁਲੰਦ ਕਰਾਂ ਸੋ ਮੈਨੂੰ ਲੋਕਾਂ ਨੇ ਜਿਤਾ ਕੇ ਪੰਜਾਬ ਦੀ ਵਿਧਾਨ ਸਭਾ ਚ ਭੇਜਿਆ ਮੈਂ ਹਮੇਸ਼ਾ ਲੋਕ ਮੁੱਦਿਆਂ ਦੇ ਉੱਤੇ ਪੰਜਾਬ ਦੀ ਵਿਧਾਨ ਸਭਾ ਚ ਬੋਲਦਾ ਜਿਸ ਦਿਨ ਪਹਿਲੀ ਤਰੀਕ ਨੂੰ ਇਹ ਸੈਸ਼ਨ ਸ਼ੁਰੂ ਹੋਣਾ ਸੀ ਮੈਂ ਉਸ ਦਿਨ ਵੀ ਬਾਹਰ ਆਪਣੀਆਂ 12 ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਔਰ 12 ਮੰਗਾਂ ਮੀਡੀਆ ਦੇ ਸਾਹਮਣੇ ਰੱਖੀਆਂ ਉਹਨਾਂ ਦੇ ਵਿੱਚ ਮੁੱਖ ਮੰਗ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਔਰ ਕੇਜਰੀਵਾਲ ਜੀ ਨੇ ਲੋਕਾਂ ਦੇ ਨਾਲ ਵਾਦਾ ਕੀਤਾ ਸੀ ਕਿ ਅਸੀਂ ਦਲਤਾਂ ਦਾ ਡਿਪਟੀ ਮੁੱਖ ਮੰਤਰੀ ਬਣਾਵਾਂਗੇ ਮੈਂ ਬਾਹਰ ਵੀ ਮੰਗ ਕੀਤੀ ਸੀ ਔਰ ਅੱਜ ਵੀ ਸਵੇਰੇ ਟਵਿੱਟਰ ਦੇ ਉੱਤੇ ਬਾਕੀ ਕਾਊਂਟਰਾਂ ਦੇ ਉੱਤੇ ਮੈਂ ਕਿਹਾ ਕਿ ਅੱਜ ਵੀ ਪੰਜਾਬ ਦੀ ਅਸੈਂਬਲੀ ਚ ਜਾ ਕੇ ਅਸੀਂ ਜਰੂਰ ਮੰਗ ਕਰਾਂਗੇ ਔਰ ਜਿਸ ਵੇਲੇ ਗਲਾਸਪੁਰ ਸਾਹਿਬ ਬੋਲ ਰਹੇ ਸੀ ਮੈਂ ਉਹਨਾਂ ਨੂੰ ਕਿਹਾ ਕਿ ਪੰਜਾਬ ਦੇ ਅੰਦਰ ਦੱਸੋ ਤੁਸੀਂ ਡਿਪਟੀ ਮੁੱਖ ਮੰਤਰੀ ਕਦੋਂ ਮੁੱਖ ਮੰਤਰੀ ਸਾਹਿਬ ਬਣਾਓਗੇ ਤੁਸੀਂ ਲੋਕਾਂ ਨਾਲ ਕੀਤੇ ਵਾਅਦੇ ਕਰਕੇ ਤੁਸੀਂ ਹੁਣ ਜਲਤਾ ਨੂੰ ਬੁਲਾ ਰਹੇ ਹੋ ਕਿ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਇਹ ਸਰਕਾਰ ਚੰਗਾ ਕੰਮ ਕਰ ਰਹੀ ਹੈ ਫਬਰ ਦਲਤਾਂ ਦਾ ਮੁੱਖ ਮੰਤਰੀ ਕਿਉਂ ਨਹੀਂ ਬਣਾਇਆ ਜਾਂਦਾ ਜਿਸ ਸਮਾਜ ਦੇ ਲਈ ਅਸੀਂ ਲੜਦੇ ਇੱਥੇ ਆਏ ਆਂ ਗਰੀਬਾਂ ਦਲਤਾਂ ਪਛੜਿਆਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਇਹਨਾਂ ਨੇ ਧੋਖਾ ਕੀਤਾ ਪੰਜਾਬ ਦੇ ਲੋਕਾਂ ਦੇ ਨਾਲ ਤਾਂ ਮੈਂ ਜਿਸ ਵੇਲੇ ਕਹਿ ਰਿਹਾ ਸੀ ਕਿ ਪੰਜਾਬ ਦਾ ਦਲਤ ਡਿਪਟੀ ਸੀਐਮ ਸੀਐਮ ਸਾਹਿਬ ਬਣਾਓ ਮੈਂ ਸਤਕਾਰਯੋਗ ਲਖਸ਼ਾ ਦੇ ਨਾਲ ਕਿਹਾ ਰ ਹਾਂ ਸੀਐਮ ਸਾਹਿਬ ਪੰਜਾਬ ਦੇ ਅੰਦਰ ਦਲਤਾਂ ਦਾ ਡਿਪਟੀ ਮੁੱਖ ਮੰਤਰੀ ਬਣਾਓ ਮੈਂ ਨਾਰੇ ਲਗਾ ਰਿਹਾ ਸੀ ਔਰੇ ਨਾ ਪਮਾਨ ਜੜਕ ਸ਼ਬਦ ਬੋਲਣਾ ਮੇਰੇ ਵਾਸਤੇ ਕਿ ਇਹਦਾ ਦਿਮਾਗ ਦੌਰਾ ਪੈ ਗਿਆ ਇਹਨੂੰ ਦੌਰਾ ਪੈ ਗਿਆ ਇਹਨੂੰ ਜੁੱਤੀ ਸੰਗਾਓ ਸੀਐਮ ਸਾਹਿਬ ਮੈਂ ਪੰਜਾਬ ਦਾ ਉਹ ਵਿਅਕਤੀ ਹਾਂ ਮੈਂ ਕਾਂਸ਼ੀਰਾਮ ਸਾਹਿਬ ਦਾ ਪੈਰੋਕਾਰ ਹਾਂ ਜਿਹਨੇ ਗਰੀਬਾਂ ਦੀ ਮੂਵਮੈਂਟ ਨੂੰ ਉਠਾਲਿਆ ਸੀ ਸੈਲਫ ਰਿਸਪੈਕਟ ਦੀ ਮੂਵਮੈਂਟ ਦੇ ਵਿੱਚੋਂ ਆਇਆ ਮੈਂ ਮਰਦੇ ਦਮ ਤੱਕ ਕਾਂਗਰਸ ਪਾਰਟੀ 'ਚ ਰਹਿਣਾ ਔਰ ਗਰੀਬਾਂ ਦਾ ਕਦੇ ਅਪਮਾਨ ਨਹੀਂ ਹੋਣ ਦਊਂਗਾ ਮੈਨੂੰ ਪੰਜਾਬ ਦੀ ਵਿਧਾਨ ਸਭਾ ਤੋਂ ਅਸਤੀਫਾ ਵੀ ਦੇਣਾ ਪਿਆ ਤਾਂ ਮੈਂ ਦਲਤਾਂ ਦੇ ਲਈ ਪੰਜਾਬ ਦੀ ਵਿਧਾਨ ਸਭਾ ਤੋਂ ਅਸਤੀਫਾ ਵੀ ਦੇਗਾ ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੁਹਾਨੂੰ ਬੰਦੇ ਦਾ ਪੁੱਤ ਬਣਾ ਕੇ ਢੂਗਾ ਤੁਸੀਂ ਗਰੀਬਾਂ ਦਾ ਅੱਜ ਬਹੁਤ ਵੱਡਾ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ અપਮਾਨ ਕੀਤਾ ਹੋਰ ਕੁਝ ਨਹੀਂ ਕਹਿਣਾ ਚਾਹਦਾ ਇਹਨਾਂ ਬਦਲਾਂ ਪੰਜਾਬ ਦੇ ਲੋਕ ਲੈਣਗੇ ਪੰਜਾਬ ਦੇ ਹੱਥ ਲੈਣਗੇ ਤੈਨੂੰ ਆਪਣੀ ਅਕਾਦ ਦੇ ਵਿਚੋੜਾ ਪਊਗਾ ਆ ਪੰਜਾਬ ਦੇ ਅੰਦਰ ਜੇ ਤੂੰ ਪਾਰਲੀਮੈਂਟ ਚੋਣਾਂ ਦੇ ਅੰਦਰ ਖੜਾ ਹੋ ਸਰਪ੍ਰਤਾਪ ਸਿੰਘ ਬਾਜਵਾ ਤੇ ਖਿਲਾਫ ਇਲੈਕਸ਼ਨ ਲੜੂਗਾ ਤੈਨੂੰ ਹਰਾ ਕੇ ਮੂੰਹ ਤੋੜਵਾ ਜਵਾਬ ਦੇ ਕੇ ਸਤੋਜ ਪਿੰਡ ਚ ਭੇਜ ਜਾ ਕੇ ਤੈਨੂੰ ਦਲਤਾਂ ਦਾ ਬੁਆੜ ਕਰਨ ਦਾ ਕੋਈ ਹੱਕ ਨਹੀਂ ਆ ਅੱਜ ਜਿਹੜਾ ਹੋਇਆ ਵਿਧਾਨ ਸਭਾ ਦੇ ਵਿੱਚ ਇਹ ਤੇਰ੍ਹਾਂ ਮੇਰਾ خیال ਗਵਰਨਰ ਅਡਰੇਸੀ 13 ਸਾਲਾਂ ਦੇ ਵਿੱਚ ਪਹਿਲੀ ਵਾਰੀ ਇਸ ਤਰ੍ਹਾਂ ਦਾ ਸੀ ਜੋ ਹਾਲਾਤ ਵੇਖੇ ਤੁਸੀਂ ਵੇਖਿਆ ਹੋਣਾ ਕਿ ਕਿਸ ਤਰ੍ਹਾਂ ਇੱਕ અપਮਾਨ ਕੀਤਾ ਗਿਆ ਚੁਣੇ ਹੋਏ ਵਿਅਕਤੀ ਦਾ ਔਰ ਉਹ ਮੰਕੀ ਕਰ ਰਿਹਾ ਸੀ ਉਹ ਮੰਗੇ ਕਰ ਰਿਹਾ ਸੀ ਕਿ ਡਿਪਟੀ ਚੀਫ ਮਿਨਿਸਟਰ ਕਿਸੇ ਦਲਿਤ ਵਿਅਕਤੀ ਨੂੰ ਬਣਾਓ ਔਰ ਇਹ ਕਹਿ ਦੇਣਾ ਉਹਨੂੰ ਜਿਸ ਤਰ੍ਹਾਂ ਦੇ ਸ਼ਬਦਾਂ ਦਾ ਇਸਤੇਮਾਲ ਕੀਤਾ ਗਿਆ ਜਿਸ ਤਰ੍ਹਾਂ ਦੇ ਸ਼ਬਦਾਂ ਦਾ ਇਸਤੇਮਾਲ ਕੀਤਾ ਗਿਆ ਇਸ ਤੋਂ ਵੱਡਾ ਹੰਕਾਰ ਨਹੀਂ ਕੋਈ ਹੋ ਸਕਦਾ ਸੋ ਪਹਿਲਾਂ ਹੀ ਬਾਜਵਾ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਅੱਜ ਕੁਐਸਚਨ ਆਰ ਹੋਣਾ ਸੀ ਪਹਿਲਾਂ ਕੁਐਸਚਨ ਆਰ ਸਾਡਾ ਮੂਲ ਅਧਿਕਾਰ ਹੈ ਔਰ ਹਮੇਸ਼ਾ ਪਹਿਲਾਂ ਸਵਾਲ ਜਵਾਬ ਹੁੰਦੇ ਆ ਔਰ ਫਿਰ ਸਵਾਲ ਜਵਾਬ ਤੋਂ ਬਾਅਦ 0 ਹਰ ਹੁੰਦਾ ਔਰ ਉਸ ਤੋਂ ਪਹਿਲਾਂ ਹੀ ਇਹ ਤਾਲੇ ਵਾਲੀ ਹਰਕਤ ਤੇ ਸਾਰਾ ਡਰਾਮਾ ਜਿਹੜਾ ਰਚਿਆ ਗਿਆ ਤਾਂ ਜੋ اپੋਜੀਸ਼ਨ ਆਪੀ ਗੱਲ ਨਾ ਕਰ ਸਕੇ ਆ ਸਾਰੀਆਂ ਤਿਆਰੀਆਂ ਸਾਰੇ ਵਿਅਕਤੀਆਂ ਨੇ ਅੱਧ ਤਿਆਰੀਆਂ ਕਰਕੇ ਲੈ ਕੇ ਗਏ ਸੀ ਆਪ ਦੀ ਗੱਲ ਕਰਨਾ ਸੇ ਗਵਰਨਰ ਅਡਰੈਸ ਤੇ ਲੇਕਿਨ ਇਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਤਿੰਨ ਚਾਰ ਵਾਰੀ ਮੂਵਮੈਂਟ ਬਣੀ ਕਿ ਇਹਨਾਂ ਦੇ ਐਮਐਲਏ ਸਾਹਿਬ ਆ ਗਏ ਘੇਰ ਕੇ ਵਿੱਚ ਵਿੱਚ ਸਾਡੀਆਂ ਪੱਗਾਂ ਲਾਉਣੀਆਂ ਹੁੰਦੀਆਂ ਅਸੀਂ ਕੋਈ ਇੱਥੇ ਪੱਗਾਂ ਲਵਾਉਣੀ ਆਏ ਅਸੀਂ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਆ ਸਿਆਏ ਆਪ ਇੰਨੀ ਜੋ ਮਰਜੀ ਤੂੰ ਤੂੰ ਮੈਂ ਮੈਂ ਗਿੱਤ ਕਰੀ ਜਾਣ ਪਰ ਅਗਰ ਕੋਈ ਵਿਅਕਤੀ ਗੱਲ ਕਰ ਲੇ ਤਾਂ ਸਾਰੇ ਜਾਨੇ ਇਕੱਠੇ ਹੋ ਕੇ ਉਹਦੀ ਪੱਗ ਲਾਉਣ ਦਾ oprala ਕਰਦੇ ਸੋ ਮੈਂ ਸਮਝਦਾ ਕਿ ਅੱਜ ਬਹੁਤ ਮਾੜਾ ਦਿਨ ਸੀ ਅੱਜ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਇਹ ਦਿਨ ਜਿਹੜਾ ਹੈ ਇਹ ਕਾਲੇ ਅੱਖਰਾਂ ਨਾਲ ਲਿਖਿਆ ਜਾਊਗਾ ਪਰ ਸਪੀਕਰ ਸਾਹਿਬ ਨੇ ਵੀ ਆਦਰ ਰੋਲ ਨਹੀਂ ਅਦਾ ਕੀਤਾ ਹਰ ਪਰਚੀ 2-2 ਮਿੰਟਾਂ ਬਾਅਦ ਮੁੱਖ ਮੰਤਰੀ ਸਾਹਿਬ ਉੱਤੇ ਭੇਜਦੇ ਸਨ ਪਹਿਲਾਂ ਲੰਚ ਅਨਾਉਂਸ ਕਰਤਾ ਤੇ ਫੇਰ ਉਹਨਾਂ ਨੇ ਕਿਹਾ ਲੰਚ ਅੱਜ ਕੈਂਸਲ ਹੈ ਜਿਨੇ ਕਰਨਾ ਕਰਿਓ ਦੂਜੇ ਇਹ ਚਲਦੀ ਰਹੇਗੀ ਵਿਧਾਨ ਸਭਾ ਕੋਈ ਗੱਲ ਨਹੀਂ ਲੇਕਿਨ ਮੈਂ ਸਮਝਦਾ ਕਿ ਇਸ ਤਰ੍ਹਾਂ ਚੁਣੇ ਹੋਏ ਵਿਅਕਤੀਆਂ ਦਾ અપਮਾਨ ਹੈ ਜਿਹੜਾ ਇਹ ਰੱਬ ਤੋਂ ਡਰਨ ਵਾਲੀ ਗੱਲ ਹੈ ਸੱਚੇ ਪਾਤਸ਼ਾਹ ਕਹਿੰਦੇ ਉੱਚੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ ਤੇ ਬਾਣੀ 'ਚ ਗਰੀਬਾਂ ਵਾਸਤੇ ਕੀ ਲਿਖਿਆ ਇਨ ਗਰੀਬ ਸਿੱਖਣ ਕੋ ਦੇਉ ਪਾਤਸ਼ਾਹੀ ਕਰੀਬਾ ਸੇ ਪਾਸ਼ਾਹੀਆਂ ਦਿੱਤੀਆਂ ਤੇ ਤੁਸੀਂ ਇਹ ਕਹੋਂ ਵੀ ਇਹਨੂੰ ਦੌਰਾ ਪੈ ਗਿਆ ਜੇ ਉਹਨੇ ਕੋਈ ਮੰਗ ਰੱਖ ਲਈ ਤੇ ਇਹਨੂੰ ਇਹਨੂੰ ਜੁੱਤੀ ਸੰਘਾਓ ਇਹ ਬਹੁਤ ਬਾੜੇ ਸ਼ਬਦ ਨੇ ਮੈਰੀ ਕਰਵੇ ਸ਼ਬਦਾਂ ਚ ਮੈਂ ਨਿੰਦਾ ਕਰਦਾ ਔਰ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਕਿ ਆ ਸਰਕਾਰ ਤੁਸੀਂ ਚੁਣ ਕੇ ਭੇਜੀ ਐ ਜਿਹੜੀ ਸਰਕਾਰ ਕਰੀਬਾ ਦੀ ਗੱਲ ਤਾਂ ਕੀ ਕਰਨੀ ਸੀ ਇਹਨੂੰ ਨਿਛਤਰ ਸੰਘਾਉਣ ਦੀ ਗੱਲ ਕਰਦੀ ਐ ਸੋ ਇਨਾਂ ਹੀ ਕਹਿੰਦਾ ਹੋਇਆ ਇਹ ਨਵੀਆਂ ਪ੍ਰਤਾ ਤੇ ਨਵਾਂ ਬਦਲਾਅ ਇਹ ਪਹਿਲੀ ਵਾਰ ਹੀ ਵੇਖਣ ਨੂੰ ਮਿਲਿਆ ਜਿਹੜਾ ਲੋਕਤੰਤਰ ਦਾ ਕਤਲ ਅੱਜ ਅੱਜ ਪੰਜਾਬ ਵੀ ਸਰਕਾਰ ਨੇ ਕੀਤਾ ਔਰ ਮੁੱਖ ਮੰਤਰੀ ਸਾਹਿਬ ਦੇ ਕੈਂਪ ਤੇ ਕੀਤਾ ਧੰਨਵਾਦ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਬਸ ਚੁੱਪ ਚੁੱਪ ਕਰੋਗੇ ਹੋਣੀ ਚੁੱਪ ਕਰ ਦਿਓ ਕਹਿੰਦੇ ਤੁਹਾਡਾ ਕੀ ਬੋਲਣਾ ਪਤਾ ਦੇਖੋ ਗੱਲ ਗੱਲ ਦੇਖੋ ਗੱਲ ਇਹ ਹੈ ਕਿ ਰਾਜਾ ਵੜਿੰਗ ਜੇ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਹੀ ਡਰਦਾ ਹੁੰਦਾ ਤਾਂ ਮੈਂ ਤਾਂ ਇੱਥੋਂ ਤੱਕ ਪਹੁੰਚ ਹੀ ਨਹੀਂ ਸਕਦਾ ਸੀ ਪਹਿਲਾਂ ਥੱਲਿਓਂ ਚੱਲ ਕੇ ਕਿਸਰਾਮ ਉਹਨਾਂ ਸਰਕਾਰਾਂ ਦਾ ਮੁਕਾਬਲਾ ਕੀਤਾ ਇਸੇ ਤਰ੍ਹਾਂ ਹੀ ਕਈ ਵਾਰੀ ਵਿਧਾਨ ਸਭਾ ਦੇ ਵਿੱਚ ਬਾਦਲ ਆਲੇ ਡਰਾਉਂਦੇ ਹੁੰਦੇ ਸੀ ਪਰ ਲੜ ਲੜ ਕੇ ਮੈਨੂੰ ਕਿਸੇ ਤੋਂ ਕੋਈ ਕਲੀਨ ਚੇਟ ਨਹੀਂ ਚਾਹੀਦੀ ਮੈਂ ਤੀਜੀ ਵਾਰੀ ਲਗਾਤਾਰ ਜਿੱਤ ਕੇ ਆਇਆ ਹੈ ਮੈਨੂੰ ਮੇਰੇ ਲੋਕਾਂ ਨੇ ਕਲੀਨ ਚੇਟ ਦਿੱਤੀ ਵੀ ਹੈ ਨਾ ਮੈਂ ਪਹਿਲਾਂ ਕਦੇ ਡਰਿਆ ਜਿਹਦੀ ਮਾਂ ਚਲੀ ਗਈ ਹੋਵੇ ਬਾਪ ਚਲਾ ਗਿਆ ਹੋਵੇ 6 ਸਾਲ ਦਾ ਇਸ ਤੋਂ ਵੱਡਾ ਨੁਕਸਾਨ ਜ਼ਿੰਦਗੀ ਛੋੜ ਕੀ ਹੋ ਸਕਦਾ ਨਾ ਕਦੇ ਪਹਿਲਾਂ ਡਰਿਆ ਨਾ ਹੁਣ ਡਰਦੇ ਨਾ ਕਦੇ ਪਹਿਲਾ ਇਨਕੁਆਇਰੀ ਨੂੰ ਕਿਹਾ ਵੀ ਨਾ ਕਰੋ ਨਾ ਹੁਣ ਕਿਹਾ ਮੁੱਖ ਮੰਤਰੀ ਸਾਹਿਬ ਵੀ ਜਦੋਂ ਮਨ ਮਰਜੀ ਆਵੇ ਉਹ ਜੋ ਕਰਨਾ ਚਾਹਣ ਉਹ ਕਰ ਸਕਦੇ ਲੇਕਿਨ ਇਸ ਤਰ੍ਹਾਂ ਰੋਜ਼ਾਨਾ ਇਸ ਤਰ੍ਹਾਂ ਦੀ ਕਹਾਣੀ ਸੁਣਾਉਣੀ ਤੇ ਕਹਾਣੀ ਪਾਉਣੀ ਇਹ ਮਾੜੀ ਗੱਲ ਹੈ ਅਸੀਂ ਸਤਿਕਾਰ ਕਰਦੇ ਹਾਂ ਹਰ ਵਿਅਕਤੀ ਦਾ ਮੈਂ ਹਮੇਸ਼ਾ ਇਹ ਗੱਲ ਕਹਿੰਦਾ ਕਿ ਹੁਣ ਰਾਜਾ ਵੜਿੰਗ ਉਸ ਪੋਜੀਸ਼ਨ ਤੇ ਹੈ ਹਰ ਵਿਅਕਤੀ ਨੂੰ ਤਾਲੀਮ ਤੇ ਤਹਿਜ਼ੀਬ ਨਾਲ ਤੁਸੀਂ ਵੇਖਿਆ ਹੁਣ ਕਿ ਜਦੋਂ ਦੇ ਪ੍ਰਧਾਨ ਬਣਿਆ ਕਦੇ ਕਿਸੇ ਨੂੰ ਤਾਲੀਮ ਤੇ ਤਹਜ਼ੀਬ ਤੋਂ ਬਿਨਾ ਨਹੀਂ ਬੋਲੇ ਚਾਹੇ ਕੋਈ ਵਿਰੋਧੀ ਹੋਵੇ ਲੇਕਿਨ ਜੇ ਕੋਈ ਵਿਅਕਤੀ ਇਸកਾਲ ਨੂੰ ਕਮਜ਼ੋਰੀ ਸਮਝੇ ਕਮਜ਼ੋਰ ਕੋਈ ਨਹੀਂ ਹੈ ਨਾ ਮੈਂ ਕਮਜ਼ੋਰ ਹਾਂ ਨਾ ਕੋਈ ਕਮਜ਼ੋਰ ਹੈ ਸੋ ਜਿਸ ਤਰ੍ਹਾਂ ਦੀ ਵੀ ਕੋਈ ਇਨਕੁਆਰੀ ਹੋਊਗੀ ਡਟ ਕੇ ਉਹਰਾ ਸਾਹਮਣਾ ਕਰਾਂਗੇ ਉਹ ਲੜਾਈ ਲੜਾਂਗੇ